ਲਓ ਜੀ ਵੀਰ ਜੀ, ਹੁਣ ਆਪਾਂ ਚੱਲਿਆਂਗੇ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਦੇ ਲਈ। ਇੱਥੋਂ ਟੂਰ ਪੈਂਦਾ ਟੋਟਲ ਆਪਾਂ ਨੂੰ ਜਿਹੜੀ ਪੈਦਲ ਯਾਤਰਾ ਗਈ, ਉਹ 6 ਕਿਲੋਮੀਟਰ ਦੀ ਹੈ ਜੀ। ਭਾਰੀ ਭਾਰੀ ਬੰਦੇ ਯਾਰ, ਪਰ ਯਾਤਰਾ ਜਿਵੇਂ ਮਰਜ਼ੀ ਕਰੋ, ਦਰਬਾਰ ਸਾਹਿਬ ਦੇ ਵਿੱਚ ਪਹੁੰਚਣਾ ਚਾਹੀਦਾ ਹਨਾ। ਸਾਹਮਣੇ ਵਿਊ ਚੈੱਕ ਕਰੋ ਆਪਣਾ ਬਰਫਾਂ ਦਾ, ਕਿਆ ਬਾਤ ਹੈ ਨਾ। ਫਰਕ ਥੱਲੋਂ ਜਿਹੜੇ ਆਪਣੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਆਪਾਂ ਨੂੰ ਇਹ ਚੀਜ਼ਾਂ ਨਹੀਂ ਸੀ ਮਿਲੀਆਂ ਜਿਹੜੇ ਇੱਥੇ ਮਿਲ ਰਹੀਆਂ ਨੇ। ਜਿਹੜੇ ਇੱਥੇ ਹੈਗੀ, ਇਹ ਦੇਖੋ ਇੱਦਾਂ ਦੀ ਚੜ੍ਹਾਈ ਹੈ ਬਿਲਕੁਲ, ਆਹ ਦੇਖ ਹੀ ਰਹੇ ਹੋ ਤੁਸੀਂ ਇੱਧਰਲੇ ਪਾਸੇ ਚੜ੍ਹਾਈ ਹੈ ਜੀ। ਤੇ ਦੇਖਦੇ ਆਪਾਂ ਅਗਲਾ ਵਿਊ ਜਾ ਕੇ। ਸਾਰੇ ਰਾਹ ਆਪਣੇ ਤਾਂ ਬਰਫ ਹੀ ਮਿਲਦੇ ਆ, ਵੱਡੇ ਵੱਡੇ ਝਰਨੇ ਮਿਲਦੇ ਨੇ, ਤੁਹਾਨੂੰ ਦਿਖਾਉਂਦੇ ਰਾਹ ਦੇ ਵਿੱਚ ਆ ਕੇ। ਇੱਥੇ ਰੁਕੇ ਹੋਏ ਹੁਣ ਆਪਾਂ ਚਾਹ ਪਾਣੀ ਪੀਣ ਦੇ ਲਈ। 3 ਕਿਲੋਮੀਟਰ ਤੱਕ ਸਫ਼ਰ ਤੈਅ ਕਰ ਲਿਆ, 3 ਕਿਲੋਮੀਟਰ ਦਾ ਆਪਣਾ ਰਹਿ ਗਿਆ। ਚਾਹ ਪਾਣੀ ਪੀ ਕੇ ਤੇ ਆਪਾਂ ਜਾਣਾਗਾ ਉਹ ਸਾਹਮਣੇ ਪਹਾੜ ਤੇ। ਦੋ ਛੋਟੇ ਤੁਰ ਰਹੇ ਨੇ। ਲਓ ਜੀ, ਹੁਣ ਆਪਣੀ ਆ ਗਈ ਚਾਹ ਤੇ ਹੁਣ ਆਪਾਂ ਲੈਣਾ ਚਾਹ ਦਾ ਆਨੰਦ। ਚਲੋ ਵੀ ਇੱਧਰ ਦੀ ਇੱਧਰ ਰਾਹ ਹੈ, ਇੱਧਰ ਦੀ ਵੀਰੇ ਉਹ ਉੱਪਰ ਤੇ ਘੁੰਮ ਕੇ ਆਉਣਾ ਪਊਗਾ ਆਪਾਂ ਨੂੰ। ਇੱਧਰ ਦੀ ਮਾਂਗ ਹੁਣ ਆਪਾਂ ਸ਼ਾਰਟਕਟ। ਓਏ ਹੋਏ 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 ਹੋਏ, ਕੀ ਬਾਤ ਹੈ। ਤੇ ਯਾਰ ਬਾਬੇ ਖੱਚਰਾਂ ਨਾਲ ਬੜਾ ਧੱਕਾ ਹੁੰਦਾ ਯਾਰ। ਦੇਖੋ ਕਿਵੇਂ ਧੂੰਆਂ ਨਿਕਲਦਾ ਗਾ। ਧੂੰਆਂ ਦੇਖੋ ਕਿਵੇਂ ਨਿਕਲਦਾ ਇਹਦੇ ਵਿੱਚੋਂ।
ਚੱਲਿਆ ਕਾਵਾਂ ਮੇਰੇ ਗੁਰੂ ਨੇ ਕਦ ਘਰ ਆਉਣਾ।
ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਬਸ ਚਲਾਉਂਦੇ ਲੋਕ ਯਾਰ। ਇੱਧਰ ਵੀ ਘੋੜੇ ਖੜਾ ਰੱਖੇ ਨੇ, ਇੱਧਰ ਵੀ ਘੋੜੇ ਨੇ। ਲੈ ਵਿੱਚ ਵੀ ਉਹ ਬੀਬੀ ਮਸਾਂ ਲੰਘ ਕੇ ਆਈ ਹੈ ਜੀ। ਆਪਾਂ ਉਹ ਉਧਰੋਂ ਸ਼ਾਰਟਕਟ ਮਾਰਿਆ ਵੇ, ਇੱਥੋਂ ਆਏ ਸੀਗੇ ਆਪਾਂ। ਸੰਗਤ ਸਾਰੀ ਇੱਧਰੋਂ ਆਏ ਨੂੰ ਜਾ ਰਹੀ ਹੈ ਜੀ, ਉਹ ਉਧਰੋਂ ਜਾ ਕੇ ਫੇਰ ਇੱਧਰ ਨੂੰ ਆ ਰਹੀ ਆ। ਇਹ ਇੱਥੇ ਆ ਰਹੀ ਆ ਤੇ ਆਪਾਂ ਇੱਥੋਂ ਦੇ ਨਿਕਲਾਂਗੇ। ਲਓ ਜੀ, ਆ ਗਏ ਬਰਫ ਵਾਲੇ ਪਹਾੜ ਵਿੱਚ ਵੀ। ਜਾਂਦੇ ਹਾਂ ਹੁਣ ਪਾਣੀਆਂ ਵਿੱਚ ਵੀ ਪੈਰ ਧਰਦੇ। ਓਏ ਹੋਏ ਹੋਏ ਹੋਏ, ਕਿੰਨੀ ਬਰਫ਼ ਜੰਮੀ ਹੋਈ ਹੈ। ਮਾਰੀ ਸੋਟੀ ਆਪਾਂ ਵੀ ਫਿਰ। ਆਹ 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 ਇਹ ਆਹ। ਹੈ ਇਹ ਆ ਆ ਆ ਆ ਆ ਆ ਆ ਇਹ ਰੋਕਦੇ ਰੋਕਦੇ ਰੋਕਦੇ, ਜਾਓ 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 ਥੱਲੇ, ਜਾਓ ਥੱਲੇ, ਜਾਓ ਥੱਲੇ, ਆਓ ਗਈ। ਪਹਿਲਾਂ ਨਾ ਦ੍ਰਿਸ਼ ਦੇਖਿਆ ਤੁਸੀਂ, ਚਾਰ ਚੁਫੇਰੇ ਆਪਾਂ ਨੂੰ ਬਰਫ਼ ਹੀ ਬਰਫ਼ ਦਿੰਦੀ ਸੀ। ਸਿਰਫ 2 ਮਿੰਟ ਹੋਏ ਨੇ, ਦੇਖੋ ਕੀ ਹਾਲ ਹੋ ਚਾਰ ਚੁਫੇਰੇ। ਓਏ ਹੋਏ ਹੋਏ, ਕੁਛ ਵੀ ਨਹੀਂ ਦਿੰਦਾ। ਆ ਥੋੜੇ ਜਿਹੇ ਪਹਾੜ ਦਿੰਦੇ ਨੇ, ਉਸ ਤੋਂ ਬਾਅਦ ਲਓ ਕੀ ਹਾਲ ਹੋਇਆ ਦੇਖੋ। ਠੰਡ ਇੰਨਾ ਜ਼ਿਆਦਾ ਹੋ ਗਈ ਹੈਗੀ ਕਿ ਹੱਥ ਲਾਲ ਹੋਣ ਲੱਗ ਗਏ ਨੇ ਯਾਰ। ਆਹ ਦੇ ਹੱਥ ਲਾਲ ਹੋਏ ਪਏ ਨੇ, ਮੂੰਹ ਲਾਲ ਹੋ ਗਿਆ ਬਿਲਕੁਲ। ਬਹੁਤ ਜ਼ਿਆਦਾ ਠੰਡ ਹੋ ਗਈ, ਮਾਈਨਸ ਟੈਂਪਰੇਚਰ ਚਲਾ ਗਿਆ ਹੋਊਗਾ ਹੁਣ ਇਸ ਵਕਤ। ਇੱਧਰ ਦੇ ਰਸਤੇ ਹੋ ਜਾਂਦੇ ਨੇ ਦੋ ਜੀ, ਇੱਕ ਤਾਂ ਹੋ ਜਾਂਦਾ ਇੱਧਰੋਂ ਪਲੇਨ ਵਾਲਾ ਤੇ ਇੱਧਰ ਹੋ ਜਾਂਦਾ ਪੌੜੀਆਂ ਵਾਲਾ। ਤੇ ਹੁਣ ਆਪਾਂ ਰਸਤਾ ਚੂਜ਼ ਕੀਤਾ ਗਾ ਪਲੇਨ ਵਾਲਾ।